wishav warta ਦੇਖ ਰਹੇ ਸਾਰੇ ਹੀ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਕੋਮਲਪ੍ਰੀਤ ਕੌਰ। ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਤਹਿਤ Punjab ਸਰਕਾਰ ਪੂਰੀ ਐਕਟਿਵ ਜਿਹੜੀ ਕਿ ਨਜ਼ਰ ਆ ਰਹੀ ਹੈ। ਵੱਖ-ਵੱਖ ਥਾਵਾਂ ਤੇ ਅਚਨਚੇਤ ਚੈਕਿੰਗ ਕੀਤੀ ਜਾ ਰਹੀ ਹੈ ਤੇ ਖਾਸ ਤੌਰ ਤੇ ਬੁਲਡੋਜ਼ਰ ਐਕਸ਼ਨ ਜਿਹੜਾ ਕਿ ਲਗਾਤਾਰ ਵੱਖ-ਵੱਖ ਥਾਵਾਂ ਤੇ ਨਸ਼ਾ ਤਸਕਰਾਂ ਦੀ ਪ੍ਰਾਪਰਟੀ ਦੇ ਉੱਤੇ ਲਿੱਤਾ ਜਾ ਰਿਹਾ। ਤੇ ਇਸ ਵੇਲੇ ਇਹ ਮਾਮਲਾ ਇੰਦਰਾ ਕਲੋਨੀ ਕੋਟਕਪੂਰਾ ਤੋਂ ਸਾਹਮਣੇ ਆ ਰਿਹਾ, ਜਿੱਥੇ ਪੁਲਿਸ ਦੇ ਵੱਲੋਂ ਜਿਹੜਾ ਕਿ ਪੀਲਾ ਪੰਜਾ ਨਸ਼ਾ ਤਸਕਰ ਦੇ ਘਰ ਤੇ ਚਲਾ ਦਿੱਤਾ ਗਿਆ। ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਜਿਹੜੀ ਕਿ ਮਾਨ ਸਰਕਾਰ ਯਾਨੀ ਕਿ Punjab ਸਰਕਾਰ ਦੇ ਵੱਲੋਂ ਚਲਾਈ ਗਈ ਹੈ, ਜਿਸ ਦਾ ਮੇਨ ਏਜੰਡਾ ਹੈ ਕਿ ਨਸ਼ਿਆਂ ਨੂੰ Punjab ਦੇ ਵਿੱਚੋਂ ਜਿਹੜਾ ਕਿ ਪੂਰੇ ਤਰੀਕੇ ਦੇ ਨਾਲ ਖਤਮ ਕਰਨਾ ਤੇ ਵੱਖ-ਵੱਖ ਥਾਵਾਂ ਤੇ ਅਚਨਚੇਤ ਚੈਕਿੰਗ ਕੀਤੀ ਜਾ ਰਹੀ ਹੈ ਤੇ ਨਸ਼ਾ ਤਸਕਰਾਂ ਦੀਆਂ ਪ੍ਰਾਪਰਟੀਆਂ ਤੇ ਪੀਲਾ ਪੰਜਾ ਜਿਹੜਾ ਕਿ ਚਲਾਇਆ ਜਾ ਰਿਹਾ ਹੈ, ਕਿਉਂਕਿ ਪੁਲਿਸ ਦੇ ਵੱਲੋਂ ਜੋ ਹੀ ਜਿਹੜੀ ਕਿ ਜਾਣਕਾਰੀ ਉਹਨਾਂ ਨੂੰ ਪ੍ਰਾਪਤ ਹੁੰਦੀ ਹੈ ਕਿ ਇਹ ਘਰ ਨਸ਼ੇ ਦੇ ਪੈਸੇ ਦੇ ਨਾਲ ਬਣਿਆ ਹੋਇਆ ਹੈ ਤੇ ਇਲੀਗਲ ਹੈ, ਤਾਂ ਉਸ ਤੇ ਜਿਹੜਾ ਕਿ ਤੁਰੰਤ ਐਕਸ਼ਨ ਲਿਆ ਜਾਂਦਾ ਹੈ। ਤੇ ਕਈ ਮਾਮਲੇ ਪਹਿਲਾਂ ਵੀ ਸਾਹਮਣੇ ਆਏ ਨੇ ਵੱਖ-ਵੱਖ ਥਾਵਾਂ ਤੋਂ, ਜਲੰਧਰ ਤੋਂ, ਅੰਮ੍ਰਿਤਸਰ ਤੋਂ, ਨਵਾਂਸ਼ਹਿਰ ਤੋਂ, ਤੇ ਹੁਣ ਇਹ ਮਾਮਲਾ ਕੋਟਕਪੂਰਾ ਇੰਦਰਾ ਕਲੋਨੀ ਦਾ ਹੈ, ਜਿਸ ਦੀਆਂ ਤਸਵੀਰਾਂ ਵੀ ਇਸ ਵੇਲੇ ਸਾਹਮਣੇ ਆ ਰਹੀਆਂ ਨੇ। ਤੁਸੀਂ ਦੇਖ ਵੀ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਇਹ ਘਰ ਜਿਹੜਾ ਕਿ ਬਣਾਇਆ ਗਿਆ ਸੀ। ਕਾਫੀ ਜਿਹੜਾ ਕਿ ਬਹੁ ਮੰਜ਼ਲਾ ਇਹ ਘਰ ਬਣਾਇਆ ਗਿਆ ਸੀ, ਜਿਸ ਤੇ ਜਿਹੜਾ ਕਿ ਪੁਲਿਸ ਦੇ ਵੱਲੋਂ ਤੁਰੰਤ ਐਕਸ਼ਨ ਲੈਂਦਿਆਂ ਪੀਲਾ ਪੰਜਾ ਚਲਾ ਦਿੱਤਾ ਗਿਆ ਤੇ ਇਸ ਤੇ ਹੋਰ ਵੀ ਡੂੰਘਾਈ ਦੇ ਨਾਲ ਜਾਂਚ ਪੜਤਾਲ ਕੀਤੀ ਜਾਵੇਗੀ।
ਜੀ, ਅੱਜ ਦੀ ਕਾਰਵਾਈ ਇਹੀ ਹੈ ਕਿ ਪੰਜ ਹਾਊਸਸ ਆਈਡੈਂਟੀਫਾਈ ਕੀਤੇ ਗਏ ਸੀ ਸਿਵਲ ਐਡਮਿਨਿਸਟ੍ਰੇਸ਼ਨ ਵੱਲੋਂ ਔਰ ਇਹ ਮਿਊਨਿਸਪਲ ਕਮੇਟੀ ਦੀ ਲੈਂਡ ਤੇ illegal encroachment C, and as per proper procedure ਇਹਨਾਂ ਨੂੰ ਪਹਿਲਾਂ ਨੋਟਿਸਸ ਕੱਟੇ ਗਏ ਔਰ ਉਸ ਤੋਂ ਬਾਅਦ ਜਦੋਂ ਇੱਕ ਸੈਟੀਸਫੈਕਟਰੀ ਰਿਪਲਾਈ ਇਹਨਾਂ ਕੋਲੋਂ ਨਹੀਂ ਆਇਆ ਤੇ civil administration has taken the decision ਕਿ ਇਨ ਇਲੀਗਲ ਐਨਕਰੋਚਮੈਂਟਸ ਕੋ ਰਿਮੂਵ ਕੀਆ ਜਾਏ ਔਰ ਉਸੀ ਦੇ ਤਹਿਤ ਅੱਜ ਪੁਲਿਸ ਫੋਰਸ ਪ੍ਰੋਪਰ ਅੱਜ ਅਸੀਂ ਲੈ ਕੇ ਇੱਥੇ ਆਏ ਨੇ ਔਰ ਇਹ ਅ, ਪੁਲਿਸ ਇਮਦਾਦ ਪ੍ਰੋਵਾਈਡ ਕੀਤੀ ਗਈ ਹੈ। ਦੱਸਣਯੋਗ ਇਹ ਗੱਲ ਇਹ ਵੀ ਹੈ ਕਿ ਇਹਨਾਂ ਵਿੱਚੋਂ ਬਹੁਤ ਅ, ਜ਼ਿਆਦਾਤਰ ਜਿਹੜੇ ਹੈਗੇ ਉਹਨਾਂ ਦੀ ਕ੍ਰਿਮੀਨਲ ਬੈਕਗ੍ਰਾਉਂਡ ਵੀ ਹੈ। ਸਪੈਸ਼ਲੀ ਇੱਕ ਅ, ਜਿਹੜੀ ਲੱਜਾ ਨਾਮ ਦੀ ਲੇਡੀ ਹੈ, ਉਹ ਤੇ ਪੁਰਾਣੇ ਪੰਜ ਪਰਚੇ ਨੇ ਐਨਡੀਪੀਐਸ ਦੇ ਤੇ ਉਹਦੇ ਪੂਰੇ ਪਰਿਵਾਰ ਤੇ, ਉਹਦਾ ਹਸਬੰਡ ਸਿਕੰਦਰ ਔਰ ਉਹਦੇ ਤਿੰਨ ਮੁੰਡਿਆਂ ਤੇ, ਉਹਨਾਂ ਤੇ ਵੀ ਐਨਡੀਪੀਐਸ ਦੇ ਪਰਚੇ ਨੇ ਤੇ ਪੂਰੇ ਪਰਿਵਾਰ ਤੇ ਟੋਟਲ ਮਿਲਾ ਕੇ ਅਰਾਊਂਡ ਅੱਠ ਐਨਡੀਪੀਐਸ ਦੇ ਪਰਚੇ ਨੇ। ਸੋ ਇਹ ਜਿਹੜੀ ਸਾਰੀ ਕਾਰਵਾਈ ਹੈ, ਕਾਨੂੰਨ ਦੇ ਦਾਇਰੇ 'ਚ ਰਹਿ ਕੇ ਕੀਤੀ ਜਾ ਰਹੀ ਹੈ।
ਕਿੰਨੇ ਘਰ ਹੈਗੇ ਮੈਡਮ?
ਜੀ, ਅੱਜ ਪੰਜ ਘਰਾਂ ਦੀ ਜਿਹੜੀ ਆਈਡੈਂਟੀਫਿਕੇਸ਼ਨ ਹੈ ਉਹ ਸਿਵਲ ਐਡਮਿਨਿਸਟ੍ਰੇਸ਼ਨ ਵੱਲੋਂ ਕੀਤੀ ਗਈ ਹੈ, ਜਿਨ੍ਹਾਂ ਨੂੰ ਅਸੀਂ ਸਿਕਿਉਰਿਟੀ ਪ੍ਰੋਵਾਈਡ ਕਰਾ ਰਹੇ ਨੇ।
ਇਹ ਭਾਜੀ ਬਹੁਤ ਚੰਗੀ ਕਾਰਵਾਈ ਹੈ, ਬੜੀ ਲੇਟ ਹੋ ਰਹੀ ਹੈ ਇਹ। ਆ ਜਿਹੜੇ ਲੋਕ ਹੈ, ਇਲਾਕਾ ਹੈਗਾ, ਇੱਥੋਂ ਤਾਂ ਲੰਘਣਾ ਔਖਾ ਹੋ ਗਿਆ ਸੀਗਾ। ਆ ਸਾਰੇ ਮਹੱਲੇ ਦੇ ਅਸੀਂ ਖੜੇ ਆ ਬੰਦੇ, ਆ ਬਾਈਆਂ ਨੂੰ ਪੁੱਛੋ।